ਸਿਰ ਦਾ ਉਹ ਤਾਂ ਤਖਤ ਦੇ ਥੱਲੇ ਲੁਕੋਇਆ ਆ, ਉਹ ਤੂੰ ਕਰ ਦੇਵੇ ਸਾਡਾ ਕਤਲ ਤੇ ਤੇਰੀਆਂ ਇੱਕੀ ਕੁਲਾਂ ਜਾਣਗੀਆਂ ਨਰਕਾਂ ਨੂੰ, ਤੇ ਸਾਨੂੰ ਝਾਲਾਂ ਬਾਈ ਕੀ ਕਹੂਗੀ? ਦੇਖ ਹੁਣ ਇੱਕ ਆਵਾਜ਼ ਆਉਂਦੀ ਹੈ ਮਹਿੰਗੀ, ਕਹਿੰਦੇ ਤਪ ਕਰਕੇ ਰਾਜ ਮਿਲੇ, ਰਾਜੇ ਨੇ ਨਰਕਾਂ ਨੂੰ ਜਾਂਦੇ। ਕਹਿੰਦੇ ਤੁਹਾਨੂੰ ਤਪ ਕਰਕੇ ਤਾਂ ਰਾਜ ਮਿਲ ਗਿਆ, ਪਰ ਤੁਹਾਡੇ ਵਰਗੇ ਭੈੜੇ ਕੰਮ ਕਰਕੇ ਨਰਕਾਂ ਨੂੰ ਜਾਂਦੇ ਆ। ਇੱਕ ਸਤਿਗੁਰ ਰਵਿਦਾਸ ਉਹ ਹੰਕਾਰੀ ਚੰਦਰਹਾਸ ਨੂੰ ਬਈ ਜਿਵੇਂ ਗਿਆਨ ਕਰਾਉਂਦੇ ਆ, ਉਹ ਸਮੇਂ ਦੀ ਕਵਿਤਾ ਸਾਥੀ ਹੈ। ਇਉਂ ਕਹਿੰਦੇ ਆ।
ਓ ਛਤਰੀ ਰਾਜੇ ਨੂੰ ਸ੍ਰੀ ਰਵਿਦਾਸ ਭਗਤ ਜੀ ਕਹਿੰਦੇ, ਪ੍ਰਭੂ ਦੇ ਪਿਆਰਿਆਂ ਦੇ ਦਿਲ ਤੇ ਰਾਜ ਗੁੱਝੇ ਨਹੀਂ ਰਹਿੰਦੇ।
ਦੋ ਦੋਖੀ ਸੰਤਾਂ ਦੇ ਧੱਕੇ ਵਿੱਚ ਨਰਕਾਂ ਦੇ ਖਾਂਦੇ, ਤਪ ਕਰਕੇ ਰਾਜ ਮਿਲੇ ਰਾਜੇ ਨੇ ਨਰਕਾਂ ਨੂੰ ਜਾਂਦੇ।
ਓ ਸਾਡੀ ਜਾਨ ਟਿਕਾਣਿਆਂ ਨੂੰ ਰਾਜੇ ਰਾਜ ਹਕੂਮਤ ਪਾ ਕੇ ਫਿਰ ਖੁਦੀ ਖੁਦਾ ਬਣਦੇ, ਬੈਂਦੇ ਰੱਬ ਨੂੰ ਦਿਲਾਂ ਭੁਲਾ ਕੇ।
ਮੇਰਾ ਹੱਥ ਆਉਣਾ ਨੀ ਆਖਰ ਕੀਤੀ ਨੂੰ ਪਛਤਾਂਦੇ, ਤਪ ਕਰਕੇ ਰਾਜ ਮਿਲੇ ਰਾਜ ਵਿੱਚ ਨਰਕਾਂ ਦੇ ਜਾਂਦੇ।
ਉਹ ਜੱਟ ਨਾਲ ਗਰੀਬਾਂ ਦੇ ਰਾਜੇ ਬੇਇਨਸਾਫੀ ਕਰਦੇ, ਤਾਰੀ ਡੁੱਬ ਜਾਂਦੇ ਨੇ ਸਿਰ ਤੇ ਪਾਪ ਦੇ ਪੱਥਰ ਧਰਦੇ।
ਓਲਾ ਕੁੰਭੀ ਪਾਪ ਬਕੇ ਹਾਹਾਕਾਰ ਪਏ ਕਰ ਲਾਂਦੇ, ਤਪ ਕਰਕੇ ਰਾਜ ਮਿਲੇ ਰਾਜ ਵਿੱਚ ਨਰਕਾਂ ਦੇ ਜਾਂਦੇ।
ਪਿਆਰੇ ਸਤਿਗੁਰ ਦੇ ਭਾਵੇਂ ਹੋਵਣ ਚੱਕਰਵਰਤੀ, ਇੱਕ ਨੂਰ ਨਜ਼ਰ ਆਵੇ ਦੂਈ ਨੂਰ ਦਿਲਾਂ ਦੀ ਕਰਦੀ।
ਓ ਜੋ ਧਰਤ ਤਪਸਵੀ ਨੂੰ ਦੇਵਤ ਵਿੱਚ ਭਵਾਨ ਲਿਆਂਦੇ, ਤਪ ਕਰਕੇ ਰਾਜ ਮਿਲੇ ਰਾਜ ਵਿੱਚ ਨਰਕਾਂ ਦੇ ਜਾਂਦੇ।
ਓ ਕਾਸ਼ੀ ਦੇ ਪੰਡਤਾਂ ਨੇ ਤੈਨੂੰ ਭਰਮ ਭੁਲੇਖਾ ਪਾਇਆ, ਸਾਨੂੰ ਅਜ਼ਮਾਉਣ ਲਈ ਤਾਜ ਤੇ ਆਸਣ ਹੇਠ ਲਗਾਇਆ।
ਉਹ ਸੰਤਾਂ ਦੀ ਨਿੰਦਿਆ ਨੂੰ ਮਨਮੁਖ ਮੂਰਖ ਨਾ ਘਬਰਾਂਦੇ, ਤਪ ਕਰਕੇ ਰਾਜ ਮਿਲੇ ਰਾਜ ਵਿੱਚ ਨਰਕਾਂ ਦੇ ਜਾਂਦੇ।
ਚਾਲਾਂ ਰਾਣੀ ਦਾ ਲੱਗਿਆ ਕਲਪ ਬਰਸ਼ ਕਰ ਤੇਰੇ, ਪਾ ਤਾਰਾਂ ਪ੍ਰੇਮ ਦੀਆਂ ਬਹਿ ਗਈ ਮਨ ਮੰਦਰ ਵਿੱਚ ਮੇਰੇ।
ਉਹ ਸਾਗਰ ਵਿੱਚ ਡੁੱਬੇ ਨੂੰ ਐਸ ਖੇਵਟ ਪਾਰ ਲਗਾਉਂਦੇ, ਤਪ ਕਰਕੇ ਰਾਜ ਮਿਲੇ ਰਾਜ ਵਿੱਚ ਨਰਕਾਂ ਦੇ ਜਾਂਦੇ।
ਨਾ ਲੱਭਦੇ ਭਾਗ ਬਿਨਾ, ਨਾ ਮਿਲਦੇ ਭਾਗ ਬਿਨਾ, ਰਾਜਾ ਇਸ ਮੰਜ਼ਿਲ ਦੇ ਰਾਹੀ ਰਾਣੀ ਦੀ ਕਿਰਪਾ ਤੋਂ ਅੱਗੇ ਝੁਲਨੇ ਛਤਰੀ ਇਲਾਹੀ।
ਉਹ ਜਨਮੇ ਗਊ ਦੇ ਜਿਹੜੇ ਸਤਿਗੁਰ ਦੇ ਗੁਣ ਗਾਉਂਦੇ, ਤਪ ਕਰਕੇ ਰਾਜ ਮਿਲੇ, ਰਾਜ ਵਿੱਚ ਨਰਕਾਂ ਦੇ ਜਾਂਦੇ।
ਉਹ ਸੱਚ ਦੁਨੀਆ ਕਹਿੰਦੀ ਐ ਰਾਜੇ ਹੋਣੇ ਅਕਲ ਦੇ ਅੰਨੇ, ਮੁਰਸ਼ਦ ਉਹ ਚਾਹੀਦਾ ਜੋ ਹੱਕ ਦੀਨ ਮਜ਼ਹਬ ਦੀ ਬੰਨੇ।
ਉਹ ਪਲ ਪਲ ਬਣ ਸਕਦੇ ਨਾ ਸੇਵਕ ਹੰਸ ਬਰਾੜਾ ਕਾਂਦੇ, ਤਪ ਕਰਕੇ ਰਾਜ ਮਿਲੇ, ਰਾਜ ਵਿੱਚ ਨਰਕਾਂ ਦੇ ਜਾਂਦੇ। ਤਪ ਕਰਕੇ ਰਾਜ ਮਿਲੇ, ਰਾਜ ਹਨ ਨਰਕਾਂ ਦੇ ਜਾਂਦੇ।